ਅੱਜ ਗੱਲ ਕਰਾਂਗੇ ਭੁਚਾਲ ਦੀ। ਦੁਨੀਆ ਖਤਮ ਹੋਣ ਵਾਲੀ ਆ, ਦੁਨੀਆ ਤੇ ਆਫਤ ਆਈ ਹੋਈ ਆ। ਚਾਰ ਚੁਫੇਰੇ ਤੁਸੀਂ ਰੀਲਾਂ ਦੇਖੀ ਜਾਂਦੇ ਹੋ ਕਿਵੇਂ ਵੱਡੀਆਂ ਵੱਡੀਆਂ ਬਿਲਡਿੰਗਾਂ ਡਿੱਗੀ ਜਾਂਦੀਆਂ, ਤਬਾਹੀ ਮੱਚੀ ਪਈ ਆ। ਗਲਤੀ ਕਿੱਥੇ ਹੈ, ਸਾਰਾ ਕੁਝ ਕਿਉਂ ਹੋ ਰਿਹਾ, ਜਿੰਨੀ ਕੁ ਮੈਨੂੰ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦਾ, ਜਿੰਨੀ ਕੁ ਮੈਂ ਪੜ੍ਹੀ ਹੈ, ਜਿੰਨੀ ਕੁ ਮੈਂ ਸੁਣੀ ਹੈ, ਜਿੰਨੀ ਕੁ ਮੈਂ ਦੇਖੀ ਹੈ। ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸ਼ੁਰੂ ਕਰਦੇ ਹਾਂ।
It's not a game, it's a rage thing.
15-20 ਦਿਨਾਂ ਤੋਂ ਤੁਸੀਂ ਸੋਸ਼ਲ ਮੀਡੀਆ ਤੇ 15-20 ਦਿਨਾਂ ਤੋਂ ਤੁਸੀਂ ਰੀਲਾਂ ਦੇਖੀਆਂ ਹੋਣੀਆਂ, ਕਿਉਂਕਿ ਪੰਜਾਬੀ ਮੀਡੀਆ ਤੇ ਹਿੰਦੀ ਮੀਡੀਆ ਐਵੇਂ ਦੀਆਂ ਖਬਰਾਂ ਘੱਟ ਦਿਖਾਉਂਦਾ। ਗਲੋਬਲ ਵਾਰਮਿੰਗ ਦੀਆਂ, ਦੁਨੀਆ ਤਬਾਹ ਹੋਣ ਵਾਲੀਆਂ। ਆਪਣੇ ਲਾਗੇ ਥਾਈਲੈਂਡ ਦੇ ਵਿੱਚ, ਬੈਂਕਾਕ ਦੇ ਵਿੱਚ ਬਹੁਤ ਵੱਡਾ ਭੁਚਾਲ ਆਇਆ 7.7 ਮੈਗਨੀਟਿਊਡ ਦਾ, ਯਾਨੀ ਕਿ ਜਿਹੜੀ ਉਹਦੀ ਸਪੀਡ ਸੀ, ਜਿਹੜੀ ਉਹਦੀ ਤੀਬਰਤਾ ਸੀ, ਗਤੀ ਸੀ, ਉਹ 7.7 ਸੀ। ਤੇ ਹੁਣ ਉਹ ਭੁਚਾਲ ਕਹਿੰਦੇ ਨੇਪਾਲ ਤੱਕ ਪਹੁੰਚ ਗਿਆ। ਤੇ ਰਾਤ ਤੁਸੀਂ ਦੇਖਿਆ ਹੀ ਹੈ ਜਿਹੜਾ ਤੂਫਾਨ, ਇਹ ਹਨੇਰੀਆਂ ਕਾਫੀ ਦਿਨਾਂ ਦੀਆਂ ਪਿੱਛੋਂ ਝੁੱਲੀਆਂ ਹੋਈਆਂ ਸੀ, ਪਾਕਿਸਤਾਨ ਹੁੰਦੇ ਹੋਏ ਆਪਣੇ ਪੰਜਾਬ ਤੱਕ ਆ ਗਈਆਂ। ਬਈ ਸਾਇੰਟਿਸਟ ਸਮੇਂ-ਸਮੇਂ ਤੇ Warning ਦਿੰਦੇ ਰਹਿੰਦੇ ਆ, ਸਮੇਂ-ਸਮੇਂ ਤੇ ਤੁਹਾਨੂੰ ਆਗਾਹ ਕਰਦੇ ਰਹਿੰਦੇ ਆ, ਪਰ ਆਪਣੇ ਲੋਕ IPL ਦੇ ਵਿੱਚ ਹੀ ਇੰਨਾ ਬਿਜੀ ਨੇ ਕਿ ਉਹਨਾਂ ਨੂੰ ਹੋਰ ਕੁਛ ਦਿਖਾਈ ਨਹੀਂ ਦਿੱਤਾ।
Yuzi, how does it feel?
Dream 11 ਤੇ ਟੀਮਾਂ ਬਣਾਈ ਜਾਂਦੇ ਨੇ, IPL ਦੇਖੀ ਜਾਂਦੇ ਨੇ, ਬੜਾ ਚਾਅ ਚੜ੍ਹਿਆ ਹੋਇਆ, ਪੰਜਾਬ ਜਿੱਤਦਾ ਪਿਆ, ਪੰਜਾਬ ਨੇ ਇਤਿਹਾਸ ਰਚਤਾ। ਠੀਕ ਹੈ ਬਾਈ, ਉਹ ਆਪਣੀ ਜਗ੍ਹਾ ਕੰਮ ਕਰੀ ਜਾਂਦੇ ਨੇ, ਪਰ ਆਪਾਂ ਨੂੰ ਵੀ ਥੋੜ੍ਹਾ ਜਿਹਾ ਸਤਰਕ ਰਹਿਣ ਦੀ ਲੋੜ ਆ। ਦੁਨੀਆ ਦੇ ਉੱਤੇ ਬੜੀਆਂ ਵੱਡੀਆਂ ਆਫਤਾਂ ਆਉਣ ਵਾਲੀਆਂ। ਕਹਿੰਦਾ ਧਰਤੀ ਉਲਟੀ ਘੁੰਮਦੀ ਆ ਪਈ ਤੇ ਕੁਛ ਪਲੇਟ ਨੇ ਜਿਹੜੀਆਂ ਉਹ ਦੂਸਰੀਆਂ ਪਲੇਟ ਨਾਲ ਟਕਰਾ ਕੇ ਭੁਚਾਲ ਆਈ ਜਾਂਦੇ ਨੇ। 8ਵੇਂ ਮਹੀਨੇ 2024 ਤੋਂ ਸ਼ੁਰੂ ਹੋਏ ਤੇ ਅੱਜ 2025 ਦੇ ਆਪਾਂ ਚੌਥੇ ਮਹੀਨੇ 'ਚ ਹਾਂ, ਲਗਾਤਾਰ ਭੁਚਾਲ ਆਈ ਜਾਂਦੇ ਨੇ। ਕਿੰਨੀ ਵਾਰੀ ਆਏ ਨੇ ਤੁਹਾਨੂੰ ਇਹ ਕਿਸੇ ਮੀਡੀਆ ਨੇ ਇਹ ਖਬਰ ਜਾਂ ਇਹ ਜਾਣਕਾਰੀ ਨਹੀਂ ਦਿੱਤੀ। ਹਜ਼ਾਰਾਂ ਵਾਰੀ ਬਈ ਇੰਡੀਆ ਦੇ ਵਿੱਚ ਹੀ ਭੁਚਾਲ ਆ ਗਏ। ਰਾਤ ਉਹਦੀ ਛੋਟੀ ਜਿਹੀ ਜਿਹੜੀ ਝਲਕ ਹੈ ਤੁਹਾਨੂੰ ਦਿੱਲੀ ਦੇ ਵਿੱਚ ਦਿਖਾਈ ਦਿੱਤੀ ਆ, ਉਸ ਤੋਂ ਪਹਿਲਾਂ ਨੇਪਾਲ ਦੇ ਵਿੱਚ ਦਿਸੀ ਆ। ਇੰਡੀਆ ਇਸ ਟਾਈਮ ਬਹੁਤ ਵੱਡੇ ਖਤਰੇ ਦੇ ਵਿੱਚ ਹੈ। ਇੰਡੀਆ ਦਾ ਬਹੁਤ ਸਾਰਾ ਏਰੀਆ ਜਿਹੜਾ ਭੁਚਾਲ ਦੇ ਵਿੱਚ ਆਉਣ ਵਾਲਾ, ਕਿਉਂਕਿ ਕੁਛ ਪਲੇਟ ਨੇ ਜਿਹੜੇ ਇੰਡੀਆ ਦੇ ਧਰਤੀ ਦੇ ਨੀਚੇ ਨੇ, ਉਹ ਕਿਸੇ ਦੂਸਰੇ ਪਲੇਟ ਦੇ ਨਾਲ ਟਕਰਾਉਣੇ ਨੇ ਤੇ ਬੜੀ ਵੱਡੀ ਤਬਾਹੀ ਹੋਣੀ ਆ। ਕਹਿੰਦੇ 300 ਮਿਲੀਅਨ ਲੋਕਾਂ ਨੇ ਮਰਨਾ। ਇੱਦਾਂ ਦੀਆਂ ਜਿਹੜੀਆਂ ਏਜੰਸੀਆਂ ਨੇ ਜਿਹੜੀਆਂ ਇਸ 'ਤੇ ਕੰਮ ਕਰਦੀਆਂ ਨੇ, ਉਹਨਾਂ ਨੇ ਜਾਣਕਾਰੀਆਂ ਸਾਂਝੀਆਂ ਕੀਤੀਆਂ ਨੇ। ਆਪਾਂ ਨੂੰ ਇਸ ਟਾਈਮ ਥੋੜ੍ਹਾ ਜਿਹਾ ਸਤਰਕ ਰਹਿਣ ਦੀ ਲੋੜ ਹੈ, ਆਪਾਂ ਬਿਲਕੁਲ ਅਵੇਸਲੇ ਵੀ ਨਾ ਹੋਈਏ। ਥੋੜ੍ਹੇ ਦਿਨ ਪਹਿਲਾਂ 20 ਕੁ ਦਿਨ ਤੋਂ ਆਪਾਂ ਦੇਖ ਰਹੇ ਹਾਂ ਕਿ ਥਾਈਲੈਂਡ ਦੇ ਵਿੱਚ ਜਾਂ ਮਾਇਨਮਾਰ ਦੇ ਵਿੱਚ ਜਿਹੜੇ ਭੁਚਾਲ ਆਏ ਨੇ, ਵੱਡੀਆਂ ਬਿਲਡਿੰਗਾਂ ਡਿੱਗੀਆਂ। ਉੱਥੇ ਗਲਤੀ ਕੀ ਸੀ ਕਿ ਵੱਡੀਆਂ ਬਿਲਡਿੰਗਾਂ ਦੇ ਉੱਪਰ ਸਵੀਮਿੰਗ ਪੂਲ ਬਣੇ ਹੋਏ ਸੀ। ਸਵੀਮਿੰਗ ਪੂਲ ਦੇ ਨਾਲ ਜ਼ਿਆਦਾ ਨੁਕਸਾਨ ਹੋਇਆ ਕਿ ਉੱਤੇ ਪਾਣੀ ਦਾ ਜਿਹੜਾ ਛਾਲਾਂ ਵੱਜਦੀਆਂ ਤਾਂ ਉਹਦਾ ਜਦੋਂ ਭੁਚਾਲ ਆਇਆ ਤੇ ਛੱਲਾਂ ਦੇ ਨਾਲ ਉਹਦਾ ਬੈਲੈਂਸ ਨਹੀਂ ਬਣਿਆ ਬਿਲਡਿੰਗ ਦਾ ਤੇ ਬਿਲਡਿੰਗ ਨੀਚੇ ਗਿਰ ਗਈਆਂ।
ਵੱਡੀਆਂ ਵੱਡੀਆਂ ਬਿਲਡਿੰਗਾਂ ਡਿੱਗੀਆਂ, ਜ਼ਿਆਦਾ ਬਿਲਡਿੰਗਾਂ ਸਵੀਮਿੰਗ ਪੂਲ ਵਾਲੀਆਂ ਡਿੱਗੀਆਂ। ਕੰਸਟਰਕਸ਼ਨ ਦੇ ਉੱਤੇ ਜਿਹੜੇ ਆਪਾਂ ਨਵੇਂ ਨਵੇਂ ਢਾਂਚੇ ਤਿਆਰ ਕਰੀ ਜਾਂਦੇ ਹਾਂ ਜਾਂ ਆਪਾਂ ਇੱਦਾਂ ਦੀਆਂ ਬਿਲਡਿੰਗਾਂ ਖਰੀਦਦੇ ਹਾਂ ਜਿੱਥੇ ਸਾਨੂੰ ਬੜੀਆਂ ਫੈਸਿਲਿਟੀਆਂ ਮਿਲਦੀਆਂ, ਛੱਤ ਦੇ ਉੱਤੇ ਪੂਲ ਆ, ਫਲਾਨਾ ਢਮਕਾਨਾ, ਆਪਾਂ ਇਹ ਦੇਖ ਕੇ ਜਿਹੜੇ ਕੰਸਟਰਕਸ਼ਨ ਸਹੀ ਢੰਗ ਨਾਲ ਨਹੀਂ ਕਰਦੇ, ਆਪਾਂ ਉਹਨਾਂ ਦੇ ਵਿੱਚ ਫਸ ਕੇ ਅਤੇ ਇੱਦਾਂ ਦੀਆਂ ਬਿਲਡਿੰਗਾਂ ਦੇ ਵਿੱਚ ਰਹਿਣ ਲੱਗ ਜਾਂਦੇ ਹਾਂ। ਜ਼ਿਆਦਾ ਕੁਛ ਆਪਾਂ ਨੂੰ ਇੱਦਾਂ ਹੜਬੜਾਹਟ ਦੀ ਵੀ ਲੋੜ ਨਹੀਂ ਹੈਗੀ, ਸਿਰਫ ਸਤਰਕ ਰਹਿਣ ਦੀ ਲੋੜ ਹੈ ਕਿ ਜਦੋਂ ਵੀ ਇੱਦਾਂ ਦੀ ਕੋਈ ਖਬਰ ਆਏ ਜਾਂ ਕੋਈ ਇੱਦਾਂ ਦੀ Warning ਆਏ ਤਾਂ ਲੋਕਾਂ ਨਾਲ ਉਹਨੂੰ ਸਾਂਝੀ ਕਰਿਆ ਕਰੋ, ਆਪਣੇ ਭੈਣ ਭਰਾਵਾਂ ਤੱਕ ਪਹੁੰਚਾਇਆ ਕਰੋ ਤਾਂ ਕਿ ਉਹ ਆਉਣ ਵਾਲੇ ਜਿਹੜੇ ਸਮੇਂ ਲਈ ਉਹਦੇ ਲਈ ਸੁਚੇਤ ਰਹਿ ਸਕਣ। ਜੇ ਹੁਣ ਆਪਾਂ ਥੋੜ੍ਹੀ ਜਿਹੀ ਟੈਕਨੀਕਲੀ ਗੱਲ ਕਰੀਏ ਕਿ ਜਿਹੜਾ ਭੁਚਾਲ ਹੈ ਉਹ ਕਿੰਨੀ ਤੇਜ਼ ਆਏਗਾ, ਉਹ ਕਿੰਨੀ ਤਬਾਹੀ ਮਚਾ ਸਕਦਾ। ਜਿਹੜਾ ਭੁਚਾਲ ਥਾਈਲੈਂਡ ਬੈਂਕੋਕ ਦੇ ਵਿੱਚ ਆਇਆ ਉਹ 7.7 ਮੈਗਨੀਟਿਊਡ ਦਾ ਸੀ। 7.7 ਮੈਗਨੀਟਿਊਡ ਦਾ ਜਿਹੜਾ ਭੁਚਾਲ ਹੈ ਉਹ ਬੈਂਕੋਕ 'ਚ ਆਇਆ ਸੀ ਅਤੇ ਜਿਹੜਾ ਇੰਡੀਆ 'ਚ ਆਉਣ ਵਾਲਾ 8 ਮੈਗਨੀਟਿਊਡ ਦਾ ਬਈ, ਉਸ ਤੋਂ ਵੀ ਵੱਧ ਤੇਜ਼ ਗਤੀ ਨਾਲ ਆਉਣਾ। ਉਹਦੇ ਵਿੱਚ ਕਾਫੀ ਏਰੀਆ ਪ੍ਰਭਾਵਿਤ ਹੋਣੇ ਆ, ਜਿਵੇਂ ਕਿ ਦਿੱਲੀ ਹੈ, ਪੰਜਾਬ ਦਾ ਵੀ ਕੁਛ ਹਿੱਸਾ, ਕਸ਼ਮੀਰ ਦਾ ਵੀ ਆ। ਜਿਹੜੇ ਸਾਇੰਟਿਸਟ ਨੇ ਜਾਂ ਜਿਹੜੀਆਂ ਏਜੰਸੀਆਂ ਇਹਨਾਂ 'ਤੇ ਕੰਮ ਕਰ ਰਹੀਆਂ, ਉਹਨਾਂ ਨੇ ਗਰੀਨ ਰੈੱਡ ਇੱਦਾਂ ਜ਼ੋਨ ਬਣਾ ਕੇ ਆ, ਮੈਂ ਤੁਹਾਨੂੰ ਨਾਲ ਵੀਡੀਓ ਵੀ ਦਿਖਾ ਰਿਹਾ, ਉਹਨਾਂ ਨੇ ਅਲੱਗ-ਅਲੱਗ ਰੈੱਡ ਗਰੀਨ ਜ਼ੋਨ ਦਿਖਾਏ ਨੇ। ਜਿਹੜੇ ਰੈੱਡ ਜ਼ੋਨ ਨੇ ਉਹ ਬਿਲਕੁਲ ਖਤਰੇ ਦੇ ਵਿੱਚ ਨੇ। ਉਸ ਜਗ੍ਹਾ 'ਤੇ ਆਪਾਂ ਨੂੰ ਲੋੜ ਹੈ, ਜਿੱਦਾਂ ਦਿੱਲੀ ਵੀ ਆ, ਉਹਦੇ ਵਿੱਚ ਆਪਾਂ ਨੂੰ ਸਿਰਫ ਇਹ ਜਾਣਕਾਰੀ ਲੋਕਾਂ ਤੱਕ ਸਾਂਝੀ ਕਰਨ ਦੀ ਲੋੜ ਹੈ ਤਾਂ ਕਿ ਉਹ ਜਦੋਂ ਵੀ ਕੋਈ ਇੱਦਾਂ ਦੇ ਮਾੜੇ ਮੋਟੇ ਝਟਕੇ ਮਹਿਸੂਸ ਕਰਨ ਤਾਂ ਉਹ ਬਿਲਡਿੰਗਾਂ 'ਚੋਂ ਦੂਰ ਹੋ ਜਾਣ, ਆਪਣੇ ਰਿਹਾਇਸ਼ੀ ਏਰੀਏ 'ਚੋਂ ਬਾਹਰ ਹੋ ਜਾਣ। ਆਪਾਂ ਇਹ ਸੋਚ ਲਈਏ ਕਿ ਆਪਾਂ ਪਿੰਡਾਂ ਦੇ ਵਿੱਚ ਬੈਠੇ ਹਾਂ, ਆਪਾਂ ਨੂੰ ਕੋਈ ਖਤਰਾ ਨਹੀਂ ਬਈ, ਆਪਣੀਆਂ ਜਿਹੜੀਆਂ ਘਰ ਦੀਆਂ ਇਮਾਰਤਾਂ ਬਣਾਈਆਂ ਹੋਈਆਂ ਆਪਾਂ ਉਹ ਵੀ ਕੋਈ ਇੰਨੀਆਂ ਮਜ਼ਬੂਤ ਜਾਂ ਕਿਸੇ ਵੱਡੇ ਆਰਕੀਟੈਕਚਰਾਂ ਤੋਂ ਜਾਂ ਵੱਡੇ ਵੱਡੇ ਕਿਸੇ ਜਿਹੜੇ ਇਹ ਬਿਲਡਿੰਗਾਂ ਦਾ ਕੰਮ ਕਰਦੇ ਨੇ ਉਹਨਾਂ ਮਾਹਰਾਂ ਤੋਂ ਨਹੀਂ ਬਣਵਾਈਆਂ ਹੋਈਆਂ, ਆਪਾਂ ਵੀ ਆਪਣੇ ਢੰਗ ਨਾਲ ਹੀ ਖੜ੍ਹੀਆਂ ਕੀਤੀਆਂ। ਖਤਰਾ ਆਪਾਂ ਨੂੰ ਵੀ ਹੈਗਾ, ਆਪਾਂ ਨੂੰ ਵੀ ਇਹਦੇ ਤੋਂ ਬਚਣ ਦੀ ਲੋੜ ਆ। ਤੁਸੀਂ ਅਕਸਰ ਹੀ ਵੇਖਿਆ ਹੋਣਾ ਕਿ ਤੁਹਾਡੇ ਘਰਾਂ ਦੇ ਵਿੱਚ ਤਰੇੜਾਂ ਆਈ ਜਾਂਦੀਆਂ, ਤੁਹਾਡੇ ਕੰਧਾਂ ਦੇ ਵਿੱਚ ਤਰੇੜਾਂ ਆਈ ਜਾਂਦੀਆਂ, ਆਪਾਂ ਨੂੰ ਪਤਾ ਨਹੀਂ ਲੱਗਦਾ। ਇਹ ਬਈ ਉਹ ਛੋਟੇ ਭੁਚਾਲ ਦੀਆਂ ਨਿਸ਼ਾਨੀਆਂ ਹੀ ਨੇ। ਜਦੋਂ ਛੋਟਾ ਭੁਚਾਲ ਆਉਂਦਾ, ਆਪਾਂ ਸੁੱਤੇ ਹੁੰਦੇ ਹਾਂ, ਸੁੱਤੇ ਪਿਆਂ ਨਿਕਲ ਜਾਂਦਾ ਅਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਅਤੇ ਉਹ ਆਪਣੇ ਘਰਾਂ ਦੀਆਂ ਛੱਤਾਂ ਦੀਆਂ ਕੰਧਾਂ ਦੀਆਂ ਵਿੱਚ ਤਰੇੜਾਂ ਪਾ ਜਾਂਦਾ। ਇਹ ਬਈ ਗਲੋਬਲ ਵਾਰਮਿੰਗ ਆ। ਬੜੇ ਲੋਕ ਪਿਛਲੇ ਲੰਬੇ ਸਮੇਂ ਤੋਂ ਗੱਲ ਕਰੀ ਜਾਂਦੇ ਸੀ ਕਿ ਬੜੀ ਵੱਡੀ ਤਬਾਹੀ ਹੋਣੀ ਆ 2025 ਦੇ ਵਿੱਚ, ਅਤੇ ਆਪਾਂ ਵੀ ਥੋੜ੍ਹੇ ਜਿਹੇ ਚੁਕੰਨੇ ਰਹੀਏ, ਆਪਾਂ ਨਿਰਾ IPL ਨਾ ਵੇਖ ਲਈਏ ਜਾਂ ਕ੍ਰਿਕਟ ਨਾ ਵੇਖ ਲਈਏ। ਅਤੇ ਆਪਣੇ ਪੰਜਾਬੀ ਤਾਂ ਵੈਸੇ ਹੀ ਪਾਗਲ ਨੇ ਬਈ, ਇਹਨਾਂ ਨੂੰ ਤਾਂ ਜਿਹੜੇ ਪਾਸੇ ਮਰਜ਼ੀ ਲਾ ਲਓ। ਥੋੜ੍ਹੇ ਦਿਨ ਪਹਿਲਾਂ ਕਦੀ ਇੱਥੇ ਸਲੇਡਿਆਂ ਦੀ ਪਰੇਡ ਰੋਕਣ ਨੂੰ ਚਲੇ ਗਏ, ਕਦੀ ਅਕਾਲ ਫਿਲਮ ਰੋਕਣ ਨੂੰ ਚਲੇ ਗਏ। ਆਪਾਂ ਛੋਟੇ ਛੋਟੇ ਮੁੱਦਿਆਂ ਦੇ ਵਿੱਚ ਰਹਿ ਕੇ ਆਪਾਂ ਵੱਡੀਆਂ ਜਿਹੜੀਆਂ ਆਉਣ ਵਾਲੀਆਂ ਮੁਸੀਬਤਾਂ ਨੇ ਉਹਦੇ ਤੋਂ ਦੂਰ ਨਾ ਹੋਈਏ। ਠੀਕ ਹੈ, ਇਹਨਾਂ ਚੀਜ਼ਾਂ ਦਾ ਵੀ ਆਪਣੀ ਜਗ੍ਹਾ ਜੇ ਤੁਹਾਨੂੰ ਠੀਕ ਲੱਗਦਾ ਵਿਰੋਧ ਕਰਨਾ ਬਣਦਾ, ਪਰ ਬਿਲਕੁਲ ਹੀ ਨਾ ਖੁੱਭ ਜਾਈਏ ਯਾਰ। ਦੋ ਕੁ ਪੋਡਕਾਸਟਾਂ ਵਾਲਿਆਂ ਨੇ ਤੁਹਾਨੂੰ ਦਿਖਾ ਦਿੱਤਾ ਕਿ ਇੱਥੇ ਛਲੇਡਿਆਂ ਦੀ ਪਰੇਡ ਆਉਣ ਵਾਲੀ ਹੈ ਤਾਂ ਸਾਰਾ ਆਪਣਾ ਪੂਰਾ ਪੰਜਾਬ ਉਹਦੇ ਪਿੱਛੇ ਲੱਗ ਗਿਆ, ਹਾਏ ਸਲੇਡੇ, ਹਾਏ ਸਲੇਡੇ। ਗਲਤ ਉਹ ਵੀ ਕਰ ਰਹੇ ਸੀ, ਠੀਕ ਹੈ, ਆਪਾਂ ਨੂੰ ਲੋੜ ਸੀ, ਉਹ ਆਪਣੀ ਜਗ੍ਹਾ ਤੇ ਖਤਮ ਹੋ ਗਿਆ ਮੁੱਦਾ, ਆਪਾਂ ਉਹਨੂੰ ਛੱਡ ਦਈਏ। ਹੁਣ ਆਪਣੀ ਦੁਨੀਆ ਦੇ ਉੱਤੇ ਵੱਡੀਆਂ ਤਬਾਹੀਆਂ ਆਉਣ ਵਾਲੀਆਂ ਨੇ, ਆਪਾਂ ਉਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਲੋਕਾਂ ਤੱਕ ਸਾਂਝੀ ਕਰੀਏ। ਸਭ ਤੋਂ ਵੱਧ ਪੰਜਾਬ ਦੇ ਵਿੱਚ ਕੋਈ ਵੀ ਕੰਟਰੋਵਰਸੀ ਹੁੰਦੀ ਹੈ ਤਾਂ ਗੰਦੇ ਕੰਮ ਦੀ ਹੁੰਦੀ ਹੈ ਬਈ। ਚੰਗੇ ਕੰਮ ਨੂੰ ਕੋਈ ਨਹੀਂ ਸਲਾਹੁੰਦਾ, ਚੰਗੇ ਕੰਮ ਦੀ ਕੋਈ ਸ਼ੇਅਰਿੰਗ ਨਹੀਂ, ਚੰਗੇ ਕੰਮ ਨੂੰ ਕੋਈ ਲੋਕਾਂ ਤੱਕ ਨਹੀਂ ਪਹੁੰਚਾਉਂਦਾ। ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡਾ ਭਰਾ ਹਮੇਸ਼ਾ ਐਵੇਂ ਦੀਆਂ ਜਾਣਕਾਰੀਆਂ ਲੈ ਕੇ ਆਉਂਦਾ ਜਿਹੜੀਆਂ ਤੁਹਾਡੇ ਲਈ ਜ਼ਰੂਰੀ ਨੇ। ਅਸੀਂ ਵਿਊਆਂ ਪਿੱਛੇ ਕੰਟਰੋਵਰਸੀ ਵਾਲੀਆਂ ਚੀਜ਼ਾਂ ਨਹੀਂ ਲੋਕਾਂ ਨੂੰ ਦਿਖਾਉਂਦੇ, ਹਮੇਸ਼ਾ ਅਸੀਂ ਉਹ ਚੀਜ਼ਾਂ ਦਿਖਾਉਂਦੇ ਹਾਂ ਜਿਹੜੀਆਂ ਤੁਹਾਨੂੰ ਜ਼ਰੂਰਤ ਆ। ਸਮੇਂ-ਸਮੇਂ ਤੇ ਇੱਦਾਂ ਦੀਆਂ ਚੀਜ਼ਾਂ ਦਿਖਾਉਂਦੇ ਰਹਾਂਗੇ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਤੁਹਾਡੇ ਭਰਾ ਨੂੰ ਸਪੋਰਟ ਕਰਿਓ।